ਸਸਗਾ ਜੀ ਡਿਵੀਜ਼ਨ ਪੰਜਾਬੀ ਦਾ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦਿੱਤੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਈਏ ਕਿ ਇਹ ਤਸਵੀਰਾਂ ਗਰਦਾਸਪੁਰ ਦੇ ਨੇੜੇ ਪੁਰਾਣੇ বাস ਸਟੈਂਡ ਦੀਆਂ ਨੇ ਜਿੱਥੇ ਕਿ ਕਈ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ ਤੁਹਾਨੂੰ ਦੱਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਗਰਦਾਸਪੁਰ ਵੱਲੋਂ ਕਈ ਦੁਕਾਨਾਂ ਨੂੰ ਤਾਲੇ ਮਾਰ ਕੇ ਸੀਲ ਕਰ ਦਿੱਤਾ ਗਿਆ ਸੀਲ ਕਰਨ ਦਾ ਜਿਹੜਾ ਵੱਡਾ ਕਾਰਨ ਦੱਸਿਆ ਜਾ ਰਿਹਾ ਉਹ ਇਨ੍ਹਾਂ ਦੁਕਾਨਾਂ ਦਾ ਪ੍ਰਸ਼ਾਸਨ ਨੂੰ ਕਈ ਸਮੇਂ ਤੋਂ ਜੜਾਇਆ ਕਰਾਇਆ ਨਹੀਂ ਦਿੱਤਾ ਗਿਆ ਇਸ ਕਰਕੇ ਪ੍ਰਸ਼ਾਸਨ ਨੇ ਅੱਜ ਇਹ ਵੱਡਾ ਫੈਸਲਾ ਲੈਂਦੇ ਹੋਏ ਬਹੁਤ ਸਾਰੀਆਂ ਦੁਕਾਨਾਂ ਨੂੰ ਜਿਹੜੇ ਤਾਲੇ ਮਾਰ ਕੇ ਤੇ ਕਰ ਦਿੱਤਾ ਸੀਲ ਬੰਦ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਇਹ ਗਿਆ ਗਿਆ ਕਿ ਇਹ ਦੁਕਾਨਾਂ ਹੁਣ ਉਦੋਂ ਹੀ ਖੁੱਲਣਗੀਆਂ ਜਦੋਂ ਇਹਨਾਂ ਦਾ ਕਿਰਾਇਆ ਪੂਰੀ ਤਰ੍ਹਾਂ ਦੇ ਦਿੱਤਾ ਜਾਵੇਗਾ ਉੱਥੇ ਹੀ ਦੁਕਾਨਦਾਰਾਂ ਨੇ ਗੱਲ ਕਰਦੇ ਹੋਏ ਆ ਕਿ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ ਦਿੱਤਾ ਹਾਲਾਂਕਿ ਅਸੀਂ ਕਿਰਾਇਆ ਜਿਹੜਾ ਆ ਥੋੜਾ ਬਹੁਤਾ ਦੇ ਵੀ ਚੁੱਕੇ ਆ ਤੇ ਥੋੜਾ ਬਹੁਤਾ ਹੌਲੀ ਹੌਲੀ ਦੇ ਵੀ ਰਹੇ ਆ ਪਰ ਸਾਨੂੰ ਕਿਤੇ ਵੀ ਕਿਤੇ ਕਿਸੇ ਤਰ੍ਹਾਂ ਦਾ ਕੋਈ ਵੀ ਮੌਕਾ ਨਹੀਂ ਦਿੱਤਾ ਉਥੇ ਤਾਂ ਦਾਦੀ ਕਿ ਪ੍ਰਸ਼ਾਸਨ ਨੇ ਇਹ ਫੈਸਲੇ ਦੇ ਨਾਲ ਹੀ ਤਕਰੀਬਨ ਤਰੀਕ ਜਿਹੜਾ ਆ ਉਹ 20 ਤੋਂ 25 ਦੁਕਾਨਾਂ ਨੂੰ ਤਾਲੇ ਮਾਰ ਕੇ ਸੀਲ ਕਰ ਦਿੱਤਾ ਤੇ ਦੇ ਦੇ ਪਿਓ ਕਿ ਤਸਵੀਰਾਂ ਦੇ ਵਿੱਚ ਜਿੱਥੇ ਕਈ ਤਾਲੇ ਮਾਰ ਕੇ ਦੁਕਾਨਾਂ ਨੂੰ ਸੀਲ ਕੀਤਾ ਜਾ ਰਿਹਾ ਤੇ ਇਹ ਦੁਕਾਨਾਂ ਹੁਣ ਕਰਾਇਆ ਦੇਣ ਤੋਂ ਬਾਅਦ ਹੀ ਖੁੱਲਣਗੀਆਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿਹਾ ਕਿ ਇਹ ਦੁਕਾਨਾਂ ਦਾ ਕਰਾਇਆ ਕੋਈ ਥੋੜਾ ਬਹੁਤਾ ਨਹੀਂ ਲੱਖਾਂ ਰੁਪਈਆ ਦੇ ਵਿੱਚ ਪਿਆ ਹੋਇਆ ਜਿਹੜਾ ਕਿ ਇਹਨਾਂ ਦੁਕਾਨਦਾਰਾਂ ਵੱਲੋਂ ਪੇ ਨਹੀਂ ਕੀਤਾ ਗਿਆ ਤੇ ਸਮੇਸਰ ਪੇ ਨਹੀਂ ਕੀਤਾ ਗਿਆ ਕਈ ਦੁਕਾਨਦਾਰਾਂ ਨੇ 15 2015 ਤੋਂ ਲੈ ਕੇ ਹੁਣ ਤੱਕ ਕਰਾਇਆ ਨਹੀਂ ਦਿੱਤਾ ਤੇ ਕਈਆਂ ਨੇ ਉਸ ਤੋਂ ਵੀ ਪਹਿਲਾਂ ਪਹਿਲਾਂ ਦੇ ਜਿਹੜੇ ਕਿਰਾਏ ਆ ਇਹਨਾਂ ਦੁਕਾਨਾਂ ਦੇ ਨਹੀਂ ਦਿੱਤੇ ਇਸ ਕਰਕੇ ਅੱਜ ਜਿਹੜਾ ਪ੍ਰਸ਼ਾਸਨ ਨੂੰ ਇਹ ਜਿਹੜਾ ਆ ਵੱਡਾ ਫੈਸਲਾ ਲੈਣਾ ਪਿਆ ਕਿ ਦੁਕਾਨਾਂ ਨੂੰ ਜਿਹੜੇ ਆ ਉਹ ਤਾਲੇ ਮਾਰ ਕੇ ਸੀਲਬੰਦ ਕਰ ਦਿੱਤਾ ਗਿਆ ਆ ਤਸਵੀਰਾਂ ਦੇ ਦੇ ਪਈਓ ਤੁਸੀਂ ਗਰਦਾਸਪੁਰ ਤੋਂ ਸਾਂਝੇ ਕੀਤੀਆਂ ਨੇ ਤਸਵੀਰਾਂ ਸਾਡੇ ਪੱਤਰਕਾਰ ਸੰਜੀਵਾ ਬਾਣੇ ਆਓ ਮਾਰਦਿਆਂ ਇੱਕ ਝਾਂਤ ਇਹ ਥੋੜਾ ਗੱਲ ਆ ਵੀ ਇਹ ਦੁਕਾਨ ਅੰਦਰ ਬੰਦੇ ਨੇ ਕਿਸਾਨ ਜਿੱਥੇ ਮਰਜੀ ਮੋਟਾ ਲਾਣ ਠੀਕ ਆ ਜੀ ਜਦੋਂ ਮਰਜ਼ੀ ਆਪਣੇ ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾ ਕਰਦ ਨੇ ਜੋ ਵੀ ਆਪਣੇ ਕਰਦ ਨੇ ਉੱਥੇ ਸਰਕਾਰ ਦੇ ਕੋਈ ਹੌਣ ਨਹੀਂ ਹੈਗਾ ਵਪਾਰੀਆਂ ਉੱਪਰ ਜੋਰ ਨੇ ਇੱਕ ਮੌਕਾ ਦਿਓ ਕਿਰਾਇਆ ਹੈਗੇ ਨੇ ਬਕਾਇਆ ਵਿੱਚ ਚੱਲ ਰਹੀ ਕੋਈ ਗੱਲਬਾਤ ਹੈ ਜਲਦੀ ਵੀ ਆ ਦਿਲ ਦੇ ਬੇ ਨੇ ਕੀ ਕਿਹਾ ਕੋਈ ਕਿਸਦਾ ਗੁਸਤਾ ਕਰਾ ਦੇ ਕੀ-ਕੀ ਆ ਉਹ ਉਹ ਕਹਿੰਦੇ ਉਹ ਜਿਹੜੇ ਆਪਣੇ ਮੰਦੇ ਨੇ ਸਾਰੇ ਦੋ ਕਹਿੰਦੇ ਨੇ ਹਾਂਜੀ ਸਾਰੇ ਕਹਿੰਦੇ ਨੇ ਦੋ ਬਏ ਆਈ ਸੀ ਹਾਂ ਇਕਵਾਰ ਇਕਵਾਰ ਦਿਓਗੇ ਦੋ ਦੁਕਾਨਾਂ ਪਿੱਛੇ ਬੰਦਲੀ ਕਰਵਾਤੀਆਂ ਦੋ ਦੁਕਾਨਾਂ ਉਹ ਆਲਰੇਡੀ ਬੰਦ ਨੇ ਦੁਕਾਨਾਂ ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ ਨੋਟਿਸ ਇਹਦਾ ਆਇਆ ਨਹੀਂ ਫਿਰ ਵੀ ਤੁਸੀਂ ਜੋ ਪੈਸੇ ਜਮਤ ਕਰਾਏ ਦੁਕਾਨਾ ਵਾਲੇ ਨੇ ਤਾਂ ਦਿੱਤੇ ਆ ਆਪਣੇ 50000 ਰੁਪਏ ਜਮੰਗ ਕਰਾਇਆ ਦੋ ਮਹੀਨੇ ਬੰਨ ਕਿੰਨਾ ਮੰਨਦਾ ਇਹ ਕਿਰਾਇਆ ਤੇ ਜਨਾ ਅਸੀਂ ਕਹਿੰਦੇ ਆ ਵੀ ਸਾਡੀਆਂ ਇਨਸਾਲਮੈਂਟ ਆਪਣ ਕਰ ਦਿਓ ਅਸੀਂ ਦੇਣੇ ਤਿਆਰ ਆ ਹੁਣ ਆਪਣੇ ਦੇ ਦੇ 50000 ਰੁਪਏ ਹੁਣ ਦੇ ਦੇ ਨਹੀਂ ਮੰਨਦੇ ਵਿੱਚ ਨਹੀਂ ਮੰਨਦੇ। ਆਖਰਲੇ ਦਿਨ ਨੂੰ ਤਿਆਰ ਅਸ। ਇਹਨਾਂ ਦਾ ਹਰ ਦੁਕਾਨ ਦਾ ਬਕੋਖੜੇ ਸਮੇਂ ਦਾ ਕਰਾਇਆ ਬਕਾਇਆ ਪੈਂਡਿੰਗ ਸੀ ਜੀ ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪਰੀਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ। ਐਂਡ ਪ੍ਰਾਪਰ ਕਾਨੂੰਨੀ ਪ੍ਰਕਿਰਿਆ ਪ੍ਰਾਪਰ ਫਾਲੋ ਹੋਈ ਹੈਗੀ ਜੀ। ਇਹਨਾਂ ਦੁਕਾਨਾਂ ਦਾ ਇਨਫੈਕਟ 16 ਸੋਨਾ ਲੱਖ, 14 ਲੱਖ, 15 ਲੱਖ, 11 ਲੱਖ ਤੁਸੀਂ ਐਵਰੇਜ ਲਗਾਉ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਵਰ ਲੈ ਰਿਆ। 23 17 ਤੋਂ ਨੇ ਕਈ ਇਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ ਜਿਹੜੇ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ ਕੋਈ ਨੋਟਿਸ ਵੀ ਭੇਜੇ ਸੀ ਹਾਂਜੀ ਹਾਂਜੀ ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾ ਦੇਣ ਦਾ ਸਾਨੂੰ ਹੋਇਆ ਕਿ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਪਈ ਹੈ ਬੇਨਤੀ ਹੈ ਕਿ ਸਾਰਾ ਆਪ ਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ ਇਦਾਂ ਥੋੜਾ ਦੇਣ ਨਾਲ ਜਿਹੜੀ ਦੁਕਾਨਾਂ ਸੀ ਮਹਿਕਮਾ ਵਿਲ ਨਾਟ ਐਡਮਿਟ ਜਿਹੜੀ ਦੁਕਾਨਾਂ ਸੀਲ ਕੀਤੀਆਂ ਉਹ ਫਿਰ ਪਰਮਨੈਂਟਲੀ ਬੰਦ ਰਹਿਣਗੀਆਂ हां ਉਹਦੀ ਜਲਦੀ ਮਾਨਯੋਗ ਢੀਸਾਪ ਕੋਲ ਅਸੀਂ ਪ੍ਰਮਾਣਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੇਗਾ ਅਸੀਂ ਚਾਹੁੰਦੇ ਆ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ ਤਾ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕ ਮੈਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਲਯੂ ਅਦਾਲਤ ਵੱਲੋਂ ਤਾਂ ਉਹਨਾਂ ਨੂੰ ਹੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ